ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਪ੍ਰੀਤ 6049 ਟਰੈਕਟਰ ਵਿਕਾਊ ਸੇਲ ਵਾਸਤੇ ਲੈ ਕੇ ਆਏ ਹਾਂ ਜੀ। ਇਹ ਟਰੈਕਟਰ ਪੰਜਾਬ ਨੰਬਰ ਆ, 2012 ਮਾਡਲ ਆ, ਮਾਰਕੇ 11 ਦੇ ਆ, ਕਾਪੀ 12 ਦੀ ਹੈ ਜੀ। ਡੀਜ਼ਲ ਪੰਪ ਇਹਦਾ ਨਵਾਂ ਹੋਇਆ, ਹੀਡਾਂ ਦਾ ਕੰਮ ਨਵਾਂ ਹੋਇਆ ਜੀ, ਲਿਫਟ ਪੰਪ ਦਾ ਕੰਮ ਨਵਾਂ ਹੋਇਆ, ਦੋਵੇਂ ਲਿਫਟ ਪੰਪ ਨਵੇਂ ਲੱਗੇ ਹੋਏ ਆ। ਲੁੱਕ ਦਾ ਸਮਾਨ, ਦੋਵੇਂ ਕਲੱਚ ਪਲੇਟਾਂ, ਸਾਰਾ ਸਮਾਨ ਨਵਾਂ ਪਾਇਆ ਹੋਇਆ ਜੀ। ਇੰਜਨ ਗੇਅਰ ਦਾ ਤੁਸੀਂ ਵਾਹ ਕੇ ਚਲਾ ਕੇ ਦੇਖ ਸਕਦੇ ਹੋ। ਕੰਡੀਸ਼ਨ ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਚੈੱਕ ਕਰ ਲਿਓ ਭਰਾਵੋ। ਅਗਲੇ ਟਾਇਰ 25-30 ਪੈਸੇ ਮੰਨੋ ਤੇ ਪਿਛਲੇ ਟਾਇਰ 40, 45, 40 ਪੈਸੇ ਮੰਨੋ। MRF company ਦੇ 16 ਦੇ ਟਾਇਰ ਪਿਛਲੇ ਆ ਜੀ। ਅਗਲੇ ਟਾਇਰ ਗੁੱਡਈਅਰ ਕੰਪਨੀ ਦੇ 750 16 ਦੇ 30-35 ਪੈਸੇ ਮੰਨੋ। ਸਾਰਾ ਟਰੈਕਟਰ ਓਰੀਜਨਲ ਆ, ਸ਼ੋ ਸ਼ਾ ਤੇ ਥੱਲੇ ਬਾਡੀ ਤੇ ਕਿਤੇ ਰੰਗ ਨਹੀਂ ਵੱਜਿਆ ਹੋਇਆ ਜੀ। ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਭਰਾਵੋ, ਤਾਂ ਜੋ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਪਤਾ ਲੱਗ ਜੇ। ਕਿਤੇ ਰੰਗ ਨਹੀਂ ਵੱਜਿਆ ਹੋਇਆ ਟਰੈਕਟਰ ਦੇ। ਕੰਡੀਸ਼ਨ ਚੈੱਕ ਕਰੋ, ਰਿੰਮਾਂ ਰੂਮਾਂ ਦਾ ਸਾਰਾ ਜੈਨੂਅਨ ਆ। ਪੰਜਾਬ ਨੰਬਰ ਆ, PB 19 ਬਰਨਾਲੇ ਦਾ। ਸਾਰਾ ਕੰਮ ਵੀਰਾਂ ਨੇ ਹੱਥੀਂ ਕਰਾਇਆ ਹੋਇਆ ਜੀ। ਇਹਦਾ ਰੀਜਨਲ ਬੰਪਰ ਹੈਗਾ ਜੀ, ਨਾਲ ਮਿਲ ਜੂਗਾ। ਇਹ ਬੰਪਰ ਵੀਰ ਲਾਹ ਲੈਣਗੇ, ਨਾਲ ਦਾ ਰੀਜਨਲ ਕੰਪਨੀ ਫਿਟਡ ਬੰਪਰ ਤੁਹਾਨੂੰ ਨਾਲ ਮਿਲ ਜੂਗਾ। ਆ ਡੌਟੀ ਦੇ ਦੋਵੇਂ ਪੰਪ ਨਵੇਂ ਲੱਗੇ ਹੋਏ ਆ ਜੀ। ਡੌਟੀ ਦੇ ਚੈੱਕ ਕਰ ਸਕਦੇ ਹੋ, ਡੌਟੀ ਦੇ ਪੰਪ ਆ ਜੀ। ਤੁਹਾਨੂੰ ਦਿਖਾ ਵੀ ਦਿੰਦੇ ਆ। 8500 ਦੇ ਵੀਰਾਂ ਨੇ ਪੰਪ ਲਵਾਏ ਆ। ਤੇ ਬੈਟਰੀ ਦੀ ਗੱਲ ਕਰੀਏ, ਬੈਟਰੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਬਿਲਕੁਲ ਨਵਿਆਂ ਵਰਗੀ ਪਈ ਆ ਜੀ। 4 ਸਾਲਾਂ ਦੀ ਗਾਰੰਟੀ ਵਾਲੀ ਬੈਟਰੀ ਆ ਭਰਾਵੋ, ਇਹ ਨਹੀਂ ਵੀ ਸਾਲ, 1.5 ਸਾਲ, 2 ਸਾਲ, 48 ਮੰਥ ਗਾਰੰਟੀ ਹੈ ਜੀ। ਕੰਪਨੀ ਦੀ ਬੈਟਰੀ ਆ, ਲਿਵ ਫਾਸਟ। ਵੀਡੀਓ ਨੂੰ ਭਰਾਵੋ ਦੱਬ ਕੇ ਸ਼ੇਅਰ ਕਰ ਦਿਆ ਕਰੋ। ਦੇਖ ਸਕਦੇ ਹੋ ਤੁਸੀਂ, ਬੰਪਰ, ਛਤਰੀ, ਡੰਡਾ, ਫੱਟੀ, ਸਾਰਾ ਸਮਾਨ ਨਾਲ ਮਿਲ ਜੂਗਾ। ਰੇਟ 2,75,000 ਰੁਪਈਆ ਜੀ। ਮਾੜਾ ਮੋਟਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। 9417148607 ਮਾਲਕ ਵੀਰ ਦਾ ਨੰਬਰ ਹੈ ਜੀ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਦੋਦਾ ਕੌਣੀ ਦੇ ਕੋਲੇ ਪਿੰਡ ਆ ਜੀ ਮੱਲਣ। ਢਾਣੀ ਦੇ ਵਿੱਚ ਇਹ ਟਰੈਕਟਰ ਖੜਾ ਜੀ, ਕੋਠੇ ਅਮਨਗੜ੍ਹ ਵਾਲੇ। ਰੇਟ 2,75,000 ਰੁਪਈਆ, ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਰਿੰਮਾਂ ਰੂਮਾਂ ਦਾ ਟਰੈਕਟਰ ਮਰਗਾਟਾਂ ਦਾ ਤੁਸੀਂ ਚੰਗੀ ਤਰ੍ਹਾਂ ਦੁਬਾਰਾ ਚੈੱਕ ਕਰ ਲਓ। ਟਾਇਰ ਤੁਹਾਡੇ ਸਾਹਮਣੇ ਆ ਭਰਾਵੋ। ਜਿਹੜਾ ਸਮਾਨ ਵੀਰਾਂ ਨੇ ਲਾਇਆ ਹੋਇਆ ਜਾਂ ਕੰਮ ਕਰਾਇਆ ਆ, ਤੁਹਾਨੂੰ ਦੱਸਤਾ ਹੈਗਾ। ਰੇਟ 275, ਨੰਬਰ ਪੰਜਾਬ, ਨੰਬਰ ਪੰਜਾਬ ਆ ਜੀ।
9417148607 ਤੇ ਫੋਨ ਕਰਕੇ ਤੁਸੀਂ ਸਾਰੇ ਟਰੈਕਟਰ ਬਾਰੇ ਜਾਣਕਾਰੀ ਦੁਬਾਰਾ ਤੋਂ ਫੋਨ ਤੇ ਵੀ ਲੈ ਸਕਦੇ ਹੋ। 9417148607। ਤੁਹਾਨੂੰ ਟਰੈਕਟਰ ਦੀ ਆਵਾਜ਼ ਵੀ ਦਿਖਾ ਦਿੰਦੇ ਆ, ਚਲਾ ਕੇ ਆਪਾਂ ਸੁਣਾ ਦਿੰਦੇ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ ਸਾਰੇ ਗਰੁੱਪਾਂ ਦੇ ਵਿੱਚ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਵੀਡੀਓ ਭੇਜ ਕੇ 3-4 ਮਿੰਟ ਦੀ, ਸਾਰੀ ਜਾਣਕਾਰੀ ਲਿਖ ਕੇ ਜਾਂ ਬੋਲ ਕੇ ਵਿੱਚ ਭੇਜਿਆ ਕਰੋ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਆਪਣਾ ਚੈਨਲ ਫੋਲੋ ਕਰੋ, ਟਰੈਕਟਰ ਮੰਡੀ ਹਰਦੀਪ ਬਰਾੜ, YouTube, Facebook ਦੇ ਉੱਤੇ। ਧੰਨਵਾਦ ਜੀ।